ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਕਲਬਾਣੂ ਦੇ ਨਾਲ ਇਸ ਟਾਈਮ ਮੌਜੂਦ ਸੀ ਪਿੰਡ ਦੁਗਾਲ ਦੇ ਵਿੱਚ। ਇੱਥੇ ਤੁਹਾਨੂੰ ਜਿਹੜੇ ਵਾਟਰ ਵਰਕਸ ਵਾਲੀ ਸਪਲਾਈ ਆਪਣੇ ਪਿੰਡਾਂ ਦੇ ਵਿੱਚ ਆਉਂਦੀ ਹੈ, ਉਹਨਾਂ ਦੀਆਂ ਕਰਤੂਤਾਂ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਥੋੜ੍ਹੀ ਵੀਡੀਓ ਲੰਮੀ ਹੋਏਗੀ, ਜਰੂਰ ਵੀਡੀਓ ਨੂੰ ਦੇਖਿਓ ਜਰੂਰ ਔਰ ਸ਼ੇਅਰ ਜਰੂਰ ਕਰਿਓ, ਕਿਉਂਕਿ ਮੈਂ ਇੱਕ ਇੱਕ ਗੱਲ ਇਹਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨੀ। ਤੁਸੀਂ ਇੱਕ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ ਟੋਇਆ ਕਿੱਦਾਂ ਪੱਟਿਆ ਪਿਆ ਔਰ ਇਸ ਟੋਏ ਦੇ ਵਿੱਚ ਥੱਲੇ ਨੀਚੇ ਜਿਹੜੀ ਵਾਟਰ ਵਰਕਸ ਵਾਲੀ ਜਿਹੜੀ ਪਾਈਪ ਆਉਂਦੀ ਆ, ਉਹ ਪਾਈਪ ਇਹਦੇ ਥੱਲੇ ਹੈਗੀ ਆ, ਲੇਕਿਨ ਇਹ ਪਾਈਪ ਕਹਿੰਦੇ ਨੇ ਵੀ 6-7 ਮਹੀਨੇ ਤੋਂ ਪਹਿਲਾਂ ਹੀ ਟੁੱਟੀ ਹੋਈ ਸੀ ਤਾਂ ਔਰ ਵਾਟਰ ਵਰਕਸ ਵੱਲੋਂ ਉਹਨਾਂ ਨੂੰ ਸ਼ਿਕਾਇਤ ਵੀ ਦਰਜ ਕਰਾਈ ਵੀ ਪਾਈਪ ਟੁੱਟੀ ਹੈ, ਲੀਕਿੰਗ ਹੁੰਦੀ ਆ, ਲੇਕਿਨ ਉਹਨਾਂ ਨੇ ਉਹਦੇ ਉੱਤੇ ਦੇਖ ਸਕਦੇ ਹੋ ਤੁਸੀਂ ਕਿ ਟਿਊਬਾਂ ਵਲ ਕੇ ਨਾ ਉਹਨੂੰ ਇੱਕ ਵਾਰੀ ਐਦਾਂ ਹੀ ਕੰਮ ਜਿਹਾ ਚਲਾ ਕੇ ਇਹਨੂੰ ਦੁਬਾਰੇ ਦੱਬ ਦਿੱਤਾ। ਔਰ ਇਹ ਵਾਲਾ ਪਾਣੀ ਜਿਹੜਾ ਉਸ ਤੋਂ ਬਾਅਦ ਯਾਨੀ ਕਿ ਲੀਕਿੰਗ ਇਹਦੀ ਹਟੀ ਕੋਈ ਨਹੀਂ ਹੈਗੀ ਔਰ ਲੀਕਿੰਗ ਹੋਣ ਦੇ ਨਾਲ ਨਾਲ ਜਿਹੜੀਆਂ ਨਾਲ ਨੇੜੇ ਤੇੜੇ ਦੀਆਂ ਦੀਵਾਰਾਂ ਨੇ, ਘਰ ਨੇ, ਉਹਨਾਂ ਨੂੰ ਭਾਰੀ ਨੁਕਸਾਨ ਵੀ ਇੱਥੇ ਪਹੁੰਚਿਆ ਵੀ। ਦੇਖ ਸਕਦੇ ਹੋ ਤੁਸੀਂ ਅੰਦਰ ਦੀਆਂ ਜਿਹੜੀ ਮੈਂ ਉਹ ਵੀ ਵੀਡੀਓ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀਆਂ ਕਰਾਂਗਾ। ਤੇੜਾਂ ਪੂਰੀਆਂ ਮਾਰ ਚੁੱਕੀਆਂ ਨੇ। ਇੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਲੋਕ ਕਿੰਨੇ ਦੁਖੀ ਹੋਏ ਬੈਠੇ ਨੇ। ਇੱਕ ਪਾਣੀ ਪੀਣ ਵਾਲਾ ਜਿਹੜਾ ਯਾਰ ਹਰੇਕ ਪਿੰਡ ਦਾ ਇਹੀ ਹਾਲ ਆ, ਕਿਉਂਕਿ ਹਰੇਕ ਪਿੰਡ ਦੇ ਵਿੱਚ ਪਾਣੀ ਗੰਦਾ ਪੀਣ ਨੂੰ ਲੋਕੀ ਮਜਬੂਰ ਹੋਏ ਪਏ ਨੇ। ਔਰ ਇਹੀ ਅੱਜ ਪਿੰਡ ਮੈਨੂੰ ਖਬਰ ਮਿਲੀ ਦੇ ਵਿੱਚ ਵੀ ਪਾਈਪ ਟੁੱਟੀ ਹੋਈ ਹੈ, ਜਿਹਦੇ ਕਰਕੇ ਪਾਣੀ ਗੰਦਾ ਤਾਂ ਜਾ ਹੀ ਰਿਹਾ ਔਰ ਜਿਹੜਾ ਪਾਣੀ ਦੇ ਨਾਲ ਥੱਲੇ ਚ ਧਰਤੀ ਜਿਹੜੀ ਹੈ ਉਹ ਦਬਣ ਲੱਗ ਰਹੀ ਹੈ ਔਰ ਜਿਹੜੇ ਬਿਲਡਿੰਗਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਦਾ ਪਿਆ। ਬਾਕੀ ਜਿਹੜੇ ਇੱਥੇ ਦੇ ਆਪਾਂ ਹੈਗੇ ਨੇ ਨਾਲ ਵਾਸੀ ਜਿਹੜੇ ਆਪਣੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਮੇਰਾ ਨੀਟੂ ਸ਼ਰਮਾ ਜੀ।
ਅੱਛਾ, ਅੱਜ ਇਹ ਕੀ ਮਸਲਾ ਹੋ ਗਿਆ ਜਿਹੜਾ ਤੁਸੀਂ ਇੱਕ ਟੋਇਆ ਪੱਟਿਆ ਹੋਇਆ ਔਰ ਪਾਈਪ ਇੱਕ ਦਿਖ ਰਹੀ ਆ?
ਬਾਈ ਪਹਿਲਾਂ ਤੁਹਾਡਾ ਧੰਨਵਾਦ ਬਹੁਤ ਬਹੁਤ ਜਿਹੜੇ ਤੁਸੀਂ ਪਹੁੰਚੇ ਉਰੇ। ਬੇਨਤੀ ਕਰਦੇ ਹਾਂ ਬਾਈ, ਇਹ ਉਰੇ ਨਹੀਂ ਹੈਗੇ, ਸਾਰੇ ਪਿੰਡ ਦੇ ਵਿੱਚ ਇਹ ਬੁਰਾ ਹਾਲ ਆ ਜਿਹੜਾ ਕਿ ਸਾਡੇ ਪਾਣੀ ਵਾਟਰ ਵਰਕਸ ਆ, ਉਹਦਾ ਇੰਨਾ ਕੁ ਬੁਰਾ ਹਾਲ ਆ ਵੀ ਅਸੀਂ ਗੰਦਾ ਪਾਣੀ ਪੀ ਪੀ ਕੇ ਬਿਮਾਰੀਆਂ ਲੱਗ ਰਹੀਆਂ ਨੇ, ਲੋਕ ਬਹੁਤ ਦੁਖੀ ਨੇ।
ਜੀ।
ਖਾਸ ਕਰਕੇ ਸਾਡਾ ਜੋ ਪੰਡਤਾ ਵਿਹੜਾ, ਪੰਡਤਾ ਵਿਹੜਾ ਸਾਰੀ 3 ਦਿਨ ਹੋ ਗਏ ਸਪਲਾਈ ਬੰਦ ਪਈ ਹੈ ਜੀ। ਜਿਹੜਾ ਨਾਲੀ ਵਾਲਾ ਪਾਣੀ ਉਹ ਵਿੱਚ ਰਲਣ ਲੱਗ ਰਿਹਾ, ਬਹੁਤ ਬੁਰਾ ਹਾਲ ਆ ਜੀ ਪਾਣੀ ਦਾ ਸੀ।
ਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈਗਾ ਆ, ਜਿਹੜੇ ਵਾਟਰ ਵਰਕਸ ਤੇ ਆਪਣਾ ਕੰਮ ਕਰਨ ਵਾਲੇ ਹੈਗੇ ਨੇ, ਗਵਰਨਮੈਂਟ ਵੱਲੋਂ ਤਨਖਾਹਾਂ ਵੀ ਲੈਂਦੇ ਨੇ, ਉਹ ਉਹਨਾਂ ਨੇ ਇੱਥੇ ਆ ਕੇ ਸਾਰ ਲਈ ਹੈ?
ਬਾਈ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਬਹੁਤ ਵਾਰੀ ਫੋਨ ਕਰ ਲਿਆ। ਦੇਖੋ ਉਹਦਾ ਉਰੇ ਆਉਂਦੇ ਨਹੀਂ ਹੈਗੇ, ਅਸੀਂ ਫੋਨ ਕਰਿਆ ਉਹਨਾਂ ਨੂੰ, ਸਾਡੇ ਪੰਚਾਇਤ ਮੈਂਬਰ ਸਾਹਿਬ ਨੇ ਇਹ ਵੀ ਖੜੇ, ਇਹਨਾਂ ਤੋਂ ਫੋਨ ਕਰਾਇਆ, ਉਹ ਕਹਿੰਦੇ ਅਸੀਂ ਤਾਂ ਬਾਹਰ ਆ, ਸਾਨੂੰ ਜਵਾਬ ਦਿੰਦੇ, ਸਾਡੀ ਕੋਈ ਸੁਣਵਾਈ ਹੈ ਹੀ ਨਹੀਂ, ਕੋਈ ਨਹੀਂ ਸੁਣਦਾ ਇਸ ਚੀਜ਼ ਦੀ।
ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਪਾਈਪ ਟੁੱਟੇ ਨੂੰ? ਜਿਹਦੇ ਉੱਤੇ ਤੇ ਦੇਖਿਆ ਵੀ ਤੇ ਟੀਪ ਬੰਨੀ ਹੋਈ ਹੈ।
ਇਹ ਪਾਈਪ ਟੁੱਟਾ ਜੀ 2-3 ਮਹੀਨੇ ਪਹਿਲਾਂ ਟੁੱਟਾ ਜੀ ਪਾਈਪ ਜੀ ਇਹ। 4-5 ਦਿਨ ਪਾਣੀ ਬੰਦ ਰਿਹਾ।
ਜੀ।
ਅਸੀਂ ਜ਼ੋਰ ਲਾ ਕੇ ਇਕੱਠੇ ਹੋ ਗਏ, ਅਸੀਂ ਬੈਠੇ ਉਰੇ, ਤਾਂ ਇਹ ਠੇਕੇਦਾਰ ਆਏ ਸੀ, ਉਹ ਟੀਪ ਲਪੇਟ ਕੇ ਜੀ ਉੱਪਰ ਆ ਗਏ।
ਜੀ।
ਜਿਹੜੇ ਟੀਪ ਲਪੇਟਣ ਨਾਲ ਪਾਣੀ ਬੰਦ ਨਹੀਂ ਹੋਇਆ ਗਿਆ, ਦੁਬਾਰਾ ਉਹਨਾਂ ਮਾ ਘਰ ਫੇਰ ਅਗਲਾ ਘਰ ਡਿੱਗ ਗਿਆ ਜੀ, ਅਗਲੇ ਫੇਰ ਪਾਣੀ ਬੰਦ ਕਰਤਾ ਜੀ ਉਰੋਂ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ, ਸਾਡਾ ਹੱਲ ਕਰਿਆ ਜਾਵੇ ਜੀ, ਇਹ ਜੋ ਪਾਣੀ ਦਾ ਜਿਹੜੀ ਉਹਨਾਂ ਦੀ ਬਣਦੀ ਕਾਰਵਾਈ ਆ, ਉਹਦੇ ਕਾਰਵਾਈ ਕਰੀ ਜਾਵੇ ਜੀ ਜਿਹੜੇ ਮੁਲਾਜ਼ਮ ਨੇ ਜੀ।
ਬਿਲਕੁਲ, ਕਿਉਂਕਿ ਜਿਨ੍ਹਾਂ ਦੀ ਡਿਊਟੀ ਬਣਦੀ ਹੈ ਉਹਨਾਂ ਵੱਲੋਂ ਤਾਂ ਹਾਲੇ ਤੱਕ ਕੋਈ ਸਾਰ ਨਹੀਂ ਲਈ।
ਕੋਈ ਸਾਰ ਨਹੀਂ ਲੱਗੀ, ਹਾਲੇ ਤੱਕ ਨਹੀਂ ਕੋਈ ਆਇਆ ਜੀ। ਜੋ ਪਟਵਾਰੀ ਜੀ, ਸਾਰੇ ਪਿੰਡ ਖੜੇ ਜੀ।
ਅੱਛਾ, ਇਹ
ਅਸੀਂ ਆਪ ਪਟਵਾਰੀ, ਪੰਚਾਇਤ ਪਟਵਾਰੀ, ਪੰਚਾਇਤ ਲੱਗ ਰਹੀ ਨਾਲ ਜੀ।
ਬਿਲਕੁਲ।
ਠੇਕੇਦਾਰ ਕੋਈ ਨਹੀਂ ਆਇਆ ਜੀ ਉਰੇ, ਮਹਿਕਮੇ ਦਾ ਕੋਈ ਨਹੀਂ ਆਇਆ।
ਜੀ।
ਜੇ ਜੇਈ ਸਾਹਿਬ ਨੂੰ ਫੋਨ ਕਰਿਆ, ਜੇਈ ਸਾਹਿਬ ਅੱਗੋਂ ਕਹਿੰਦਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਅੱਛਾ, ਉਹਨਾਂ ਨੇ ਵੀ ਸਾਫ਼ ਪੱਲਾ ਜਾਂ ਝਾੜ ਤੇ ਜਿਹੜਾ ਠੇਕੇਦਾਰ ਜਿਹੜਾ ਹੈਗਾ ਮੇਨ, ਕੋਈ ਹੋਰ ਬੰਦਾ ਜਿਹੜਾ ਛੱਡਦਾ ਆ ਟੂਟੀ, ਤੇ ਉਹ ਵੀ ਬੰਦਾ ਇੱਥੇ ਪਹੁੰਚ ਕੀਤੀ ਉਸਨੇ?
ਬਿਲਕੁਲ ਜੀ, ਹਾਂਜੀ, ਹਾਂਜੀ। ਹਾਂ, ਜਿਹੜਾ ਬੰਦਾ ਜੀ ਟੂਟੀ ਛੱਡਦਾ ਜੀ, ਵਿਚਾਰਾ ਗਰੀਬ ਬੰਦਾ ਜੀ, ਕੁਰਦਾ ਸਾਰੇ ਪਿੰਡ ਦਾ, ਉਹ ਆਇਆ ਹੋਇਆ, ਉਹ ਖੜੇ ਸਾਡੇ ਲਵੇ, ਉਹ ਕਹਿੰਦਾ ਮੇਰੀ ਦੇਖੋ ਪਹੁੰਚ ਨਹੀਂ ਹੈਗੀ। ਉਹਨੇ ਬਥੇਰੇ ਫੋਨ ਕਰ ਲਏ, ਉਹਨੂੰ ਵੀ ਕਹਿੰਦੇ ਅਸੀਂ ਆ ਰਹੇ ਹਾਂ, ਆ ਰਹੇ ਹਾਂ। ਪਹਿਲਾਂ ਫੋਨ ਕਰਕੇ ਕਹਿੰਦਾ ਪਟਿਆਲੇ ਗਿਆ। ਸਾਡੀ ਜਾਣੀ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਆਹ ਸਾਡੇ ਮੈਂਬਰ ਸਾਹਿਬ ਖੜੇ ਨੇ, ਜੋ ਮੋਟਰ ਚਲਾਉਂਦਾ ਉਹ ਖੜੇ ਨੇ, ਬਾਕੀ ਸਾਰੇ ਖੜੇ ਨੇ, ਪਤਾ ਕਰ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਣਜੋਤ ਸਿੰਘ ਜੀ।
ਅੱਛਾ, ਇਹ ਤੁਸੀਂ ਇਸ ਮੈਂਬਰ ਵੀ ਹੈਗੇ ਹੋ ਇਸ ਪਿੰਡ ਦੇ, ਹਨਾ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਰੋਸ ਆ ਰਿਹਾ। ਰੋਸ ਬਣਦਾ ਵੀ ਹੈ ਕਿਉਂਕਿ ਇੱਕ ਪਾਣੀ ਇਹ ਜ਼ਰੂਰੀ ਹੁੰਦਾ ਹੈ ਕਿ ਪਾਣੀ ਸਾਫ਼ ਪੀਣ ਵਾਲਾ ਮਿਲਣਾ ਚਾਹੀਦਾ ਹੈ, ਲੇਕਿਨ ਇੱਥੇ ਪਾਣੀ ਪੀਣ ਗੰਦਾ ਤਾਂ ਜਾ ਹੀ ਰਿਹਾ, ਲੇਕਿਨ ਜਿਹੜੀਆਂ ਨਾਲ ਦੀਆਂ ਬਿਲਡਿੰਗਾਂ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ।
ਬਣਦਾ ਜੀ। ਹਾਂ ਜੀ, ਨਹੀਂ ਸਰਦਾ ਪਾਣੀ ਬਿਨਾਂ। ਇਹ ਜ਼ਿਆਦਾ ਖਰਾਬ ਆ ਜੀ, ਉਰੇ ਵੀ ਪਿੱਛੇ ਵੀ ਸਾਰੀ ਖਰਾਬ ਆ। ਪਾਣੀ ਆ ਜਾਂਦਾ ਬਾਹਰੋਂ ਪੁੱਠਾ, ਫਿਰ ਖਿੱਚਦੇ ਨੇ ਦੁਬਾਰਾ ਪਾਈਪ।
ਹਾਂਜੀ।
ਇਹ ਕੱਲ ਇਹਨਾਂ ਦੀ ਤੇੜ ਆ ਗਈ ਉੱਤੇ ਮਕਾਨ ਨੂੰ, ਇਹਨਾਂ ਨੇ ਟੂਟੀ ਬੰਦ ਕਰਤੀ।
ਜੀ। ਜੀ।
ਟੂਟੀ ਬੰਦ ਕਰੀ, ਅਸੀਂ ਇਹਨੂੰ ਠੇਕੇਦਾਰ ਨੂੰ ਫੋਨ ਕੀਤਾ ਵੀ ਆ ਕੇ ਦੇਖ ਭਾਈ, ਅਗਲੇ ਦਾ ਮਕਾਨ ਖਰਾਬ ਹੁੰਦਾ, ਬਾਕੀ ਲੋਕ ਤੇ ਹੈ ਮਾਰੇ ਨੇ, ਕਿਸੇ ਨੂੰ ਪਾਣੀ ਨਹੀਂ ਮਿਲਦਾ।
ਹੂੰ। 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 ਜੀ।
ਤੇ ਤੜਕੇ ਉਹਨੇ ਮੈਨੂੰ ਕਿਹਾ, ਕਹਿੰਦਾ ਇਹ ਟੂਟੀ ਸਾਫ਼ ਹੈ, ਠੀਕ ਠੀਕ ਹੈ, ਇਹ ਨਹੀਂ ਕਿਤੋਂ ਟੁੱਟੀ।
ਹੂੰ।
ਮੈਂ ਤੂੰ ਆ ਕੇ ਤਾਂ ਦੇਖ, ਮਕਾਨ ਨੂੰ ਤਾਂ ਨਹੀਂ ਤੜ ਸਕਦੇ।
ਜੀ।
ਕਹਿੰਦਾ ਜੀ ਇਹ ਠੀਕ ਹੈ, ਤੁਸੀਂ ਕਰੋ ਜੇ ਕਰ ਸਕਦੇ ਹੋ। ਮੈਂ ਕਿਹਾ ਅਸੀਂ ਆਪ ਪੱਟ ਕੇ ਦੇਖਦੇ ਹਾਂ, ਫਿਰ ਜੇ ਟੁੱਟਿਆ ਹੋਇਆ ਫਿਰ ਆਏਗਾ ਨਾ।
ਜੀ।
ਅਜੇ ਉਹ ਟੁੱਟਿਆ ਨਿਕਲਿਆ ਹੁਣ ਜਦੋਂ ਅਸੀਂ ਕੱਢਿਆ, ਉਹ ਹਾਲੇ ਤੱਕ ਵੀ ਨਹੀਂ ਗੱਲ ਸੁਣਦਾ ਸਾਡੀ।
ਜੀ। ਅੱਛਾ, ਹਾਲੇ ਤੱਕ ਵੀ ਕੋਈ ਯਾਨੀ ਕਿ ਵੀ
ਨਹੀਂ ਗੱਲ ਸੁਣੀ। ਹੁਣ ਵੀ ਕਹੀ ਜਾਂਦਾ ਮੈਂ ਪਟਿਆਲੇ ਗਿਆ, ਕਦੇ ਕਿਤੇ ਗਿਆ, ਕਦੇ ਕਿਤੇ ਗਿਆ।
ਪੰਚਾਇਤ ਮੈਂਬਰ ਹੋਣ ਦੇ ਨਾਤੇ ਤੁਸੀਂ ਵੀ ਉਹਨੂੰ ਖਿੱਚ ਤਾਂ ਸਕਦੇ ਹੋ, ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਉਹਦੀ ਡਿਊਟੀ ਲੱਗੀ ਹੈ।
ਹਾਂਜੀ ਹਾਂ, ਅਸੀਂ ਹਾਂਜੀ ਹਾਂ, ਬਣਦਾ ਬਣਦਾ ਜੀ, ਹਾਂ ਹਾਂਜੀ।
ਜੇ ਸਰਕਾਰੀ ਡਿਊਟੀ ਤੇ ਕੰਮ ਕਰਦਾ ਤਾਂ ਉਹਦਾ ਫਰਜ਼ ਜਿਹੜਾ ਬਣਦਾ ਉਹਨੂੰ ਕਰਨਾ ਚਾਹੀਦਾ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਰਾਂਗੇ ਜੀ, ਹੁਣ ਸਾਰਾ ਨਵੀਂ ਪੰਚਾਇਤ ਬਣੀ ਆ ਇਹ, ਹੁਣ ਸਾਰਾ ਅਸੀਂ ਇੱਥੇ ਸਾਰਾ ਸਿਸਟਮ ਠੀਕ ਕਰਾਂਗੇ, ਪਹਿਲਾਂ ਵਾਲਾ ਇਹ ਕੰਮ ਖਰਾਬ ਹੋਇਆ ਹੋਇਆ।
ਜੀ। ਜੀ।
ਹਾਂਜੀ।
ਤੇ ਜਿਹੜੇ ਸਾਡੇ ਨਾਲ ਇੱਥੇ ਜਿਹੜੇ ਟੂਟੀ ਛੱਡਦੇ ਨੇ, ਯਾਨੀ ਕਿ ਉਹ ਪਿੰਡ ਦੇ ਹੀ ਵਸਨੀਕ ਹੈਗੇ ਨੇ। ਜਿਹੜੇ ਮੇਨ ਜਿਹੜੇ ਕੰਮ ਕਰਨ ਵਾਲੇ ਹੈਗੇ ਨੇ ਨਾ, ਜਿਨ੍ਹਾਂ ਦੀ ਡਿਊਟੀਆਂ ਬਣਦੀਆਂ ਨੇ, ਉਹ ਤਾਂ ਕਦੇ ਇੱਥੇ ਕਹਿੰਦੇ ਨੇ ਸਾਰ ਲਈ ਨਹੀਂ, ਲੇਕਿਨ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਬੰਦਾ ਰੱਖਿਆ ਹੋਇਆ, ਉਹਦੇ ਸਹਿਯੋਗ ਨਾਲ ਇੱਥੇ ਪਾਣੀ ਛੱਡਿਆ ਜਾਂਦਾ ਤੇ ਬੰਦ ਕੀਤਾ ਜਾਂਦਾ। ਬਾਕੀ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਪ੍ਰਗਟ ਸਿੰਘ ਹੈ ਜੀ।
ਅੱਛਾ, ਇਹ ਕੀ ਮਸਲਾ ਹੋ ਗਿਆ ਜੀ? ਤੁਸੀਂ ਪਾਣੀ ਛੱਡਦੇ ਹੋ, ਤੁਹਾਡਾ ਇੱਥੇ ਪਹਿਲਾਂ ਕੰਮ ਦੱਸੋ ਵੀ ਤੁਸੀਂ ਕੀ ਕੰਮ ਕਰਦੇ ਹੋ ਇੱਥੇ ਜਿਹੜਾ ਵਾਟਰ ਬਾਕਸ ਦੇ ਵਿੱਚ?
ਪਾਣੀ ਸਪਲਾਈ ਛੱਡਦੇ ਪਿੰਡ ਵਾਸਤੇ ਜੀ।
ਅੱਛਾ ਜੀ, ਤੁਹਾਨੂੰ ਕਿੰਨੇ ਰੱਖਿਆ ਜੀ ਇੱਥੇ ਵੀ ਪਾਣੀ ਛੱਡਣ ਵਾਸਤੇ?
ਹਾਂਜੀ, ਆਪਣੇ ਠੇਕੇਦਾਰ ਨੇ ਜੀ।
ਅੱਛਾ ਜੀ, ਵੀ ਯਾਨੀ ਕਿ ਸਵੇਰੇ ਸ਼ਾਮ ਜਿਹੜੀ ਟੂਟੀ ਛੱਡਦੇ ਹੋ ਤੁਹਾਡੇ ਅੰਡਰ ਹੀ ਆਉਂਦੀ ਹੈ, ਤੇ ਉਹਨਾਂ ਨੂੰ ਉਹਨਾਂ ਦੇ ਧਿਆਨ ਦੇ ਵਿੱਚ ਇਹ ਤੁਸੀਂ ਲਿਆਂਦਾ ਹੋਇਆ ਕਿ ਜਿੱਦਾਂ ਵੀ ਇਹ ਕੀ ਚੀਜ਼ ਹੋਈ ਹੈ, ਉਹਨਾਂ ਦਾ ਕੀ ਕਹਿਣਾ?
ਹਾਂਜੀ ਹਾਂਜੀ, ਲਿਆਂਦਾ ਹੈ। ਹਾਂਜੀ ਹਾਂਜੀ, ਸਵੇਰੇ ਉਹਨਾਂ ਨੂੰ ਕਿਹਾ ਜੀ ਆ ਕੇ ਪਾਈਪਲਾਈਨ ਟੁੱਟੀ ਪਈ ਆਪਣੇ, ਆ ਕੇ ਸਮਾਰੋ ਤੁਸੀਂ।
ਅੱਛਾ ਜੀ।
ਉਹ ਕੱਲ੍ਹ ਕਹਿੰਦਾ ਜੀ ਮੈਂ ਕਿਤੇ ਕੱਲ੍ਹ ਸਰਹੰਦ ਗਿਆ ਜੀ।
ਅੱਛਾ ਜੀ।
ਅੱਜ ਫੋਨ ਕਰਿਆ ਜੀ, ਕਹਿੰਦਾ ਮੈਂ ਪਟਿਆਲੇ ਗਿਆ ਜੀ।
ਅੱਛਾ, ਦੇਖੋ ਜੀ, ਕਿਤੇ ਨਾ ਕਿਤੇ ਤਾਂ ਬਣਦਾ ਹੀ ਹੈ ਨਾ ਵੀ ਅਗਲਾ ਕਹਿੰਦਾ ਮੈਂ ਸਰਹੰਦ ਗਿਆ ਜਾਂ ਪਟਿਆਲੇ ਗਿਆ, ਲੇਕਿਨ ਇੱਥੇ ਪਾਣੀ।
ਉਹ ਆਏ ਨਹੀਂ ਜੀ। ਹਾਂ, ਫਿਰ ਸਵੇਰ ਦਾ ਆ ਕੇ ਜੀ ਦੇਖੋ ਮੇਰੀ ਕੋਈ ਡਿਊਟੀ ਨਹੀਂ ਬਣਦੀ, ਮੈਂ ਆ ਕੇ ਸਵੇਰ ਦਾ ਖੜਾ, ਪੁੱਛੋ ਸੰਗਤ ਨੂੰ।
ਹਾਂ, ਖੜੇ ਸਵੇਰ ਦਾ ਜੀ।
ਅੱਛਾ ਜੀ,
ਹਾਂ, ਸਵੇਰ ਦਾ ਜੀ।
ਵੀ ਉਹਨਾਂ ਦੀ ਕਿਤੇ ਨਾ ਗਲਤੀ ਤਾਂ ਉਹਨਾਂ ਦੀ ਹੈਗੀ ਆ ਵੀ ਉਹਨਾਂ ਨੂੰ ਚਾਹੀਦਾ ਸੀ ਕਿ ਨਾਲ ਦੀ ਨਾਲ ਪਹੁੰਚ ਕਰਦੇ।
ਹਾਂ ਹਾਂਜੀ ਹਾਂ, ਜਾਂ ਫੋਨ ਵਗ ਗਿਆ ਆਓ, ਫਰਜ਼ ਬਣ ਜਾ ਉਹਨਾਂ ਦਾ।
ਹਾਂਜੀ, ਬਿਲਕੁਲ ਜੀ।
ਹਾਂਜੀ, ਹੁਣ 10 ਵਜੇ ਫੋਨ ਆ ਜੇ ਤੇ ਪੰਡਿਤ ਨੂੰ ਪੁੱਛੋ, ਉਹਦੇ ਪਾਣੀ ਉਸ ਟਾਈਮ ਛੱਡਦਾ ਜੀ।
ਤੇ ਜੀ,
ਵਿਆਹ ਹੈ, ਸ਼ਾਦੀ ਹੈ, 5 ਵਜੇ ਵਗ ਸਵੇਰੇ ਛੱਡੂੰਗਾ, ਚਾਹੇ ਮੇਰੇ ਘਰ ਦਾ ਕੰਮ ਖਰਾਬ ਹੋਵੇ, ਪਾਣੀ ਦੀ ਡਿਊਟੀ ਮੈਂ ਕਰ ਰਿਹਾ ਜੀ।
ਹੁਣ ਜਿਵੇਂ ਕਿਸੇ ਦਾ ਕੋਈ ਪ੍ਰੋਗਰਾਮ ਵੀ ਹੁੰਦਾ, ਜਿਵੇਂ ਹੁਣ ਤੇ ਤੁਸੀਂ ਪਾਣੀ ਛੱਡੋਗੇ ਵੀ, ਲੇਕਿਨ ਪਾਣੀ ਗੰਦਾ ਜਾਊਗਾ ਅੱਗੇ ਕਿਸੇ ਨਾ ਕਿਸੇ ਘਰ ਦੇ ਵਿੱਚ ਤਾਂ ਜ਼ਰੂਰ ਹੈਗਾ ਵੀ ਸਿਹਤ ਨੂੰ ਵੀ ਨੁਕਸਾਨ ਹੋਣਗੇ ਹੀ।
ਹਾਂਜੀ ਹਾਂ ਹਾਂ ਹਾਂ, ਇਹ ਤਾਂ ਬਹੁਤ ਜ਼ਿਆਦਾ ਖਰਾਬ ਹੈ ਜੀ। ਇਹ ਇਕੱਲਾ ਉਰੇ ਨਹੀਂ, ਸਾਰੇ ਪਿੰਡ 'ਚ ਹੀ ਹੈ।
ਹੁਣ ਇਹਦਾ ਕੌਣ ਜ਼ਿੰਮੇਵਾਰ ਹੋ ਸਕਦਾ ਜੀ? ਤੁਸੀਂ ਮੈਨੂੰ ਦੱਸੋ ਮਾੜਾ ਜਿਹਾ, ਜਿਨ੍ਹਾਂ ਦੇ ਘਰਾਂ ਦੇ ਜਿੱਥੇ ਤੀੜਾਂ ਪੈ ਗਈਆਂ, ਉਹਨਾਂ ਦੀ ਬਿਲਡਿੰਗ ਨੂੰ ਨੁਕਸਾਨ ਪਹੁੰਚ ਗਿਆ।
ਇਹ ਤਾਂ ਹੁਣ ਮਹਿਕਮੇ ਜ਼ਿੰਮੇਦਾਰ ਹੋ, ਮਹਿਕਮਾ ਜ਼ਿੰਮੇਦਾਰ ਹੈ ਇਸ ਚੀਜ਼ ਦਾ ਜੀ।
ਤੇ ਜਦੋਂ ਇਹਦੇ ਉੱਤੇ ਜੋੜ ਦੇ ਉੱਤੇ ਟੀਪ ਵਲੀ ਗਈ ਸੀ, ਉਸ ਟਾਈਮ ਜਿਹੜੇ ਇੱਥੋਂ ਦੇ ਜਿਹੜੇ ਮੇਨ ਨੇ, ਉਹਨਾਂ ਦੇ ਨੌਲੇਜ ਦੇ ਵਿੱਚ ਆਈ ਸੀ ਵੀ ਅਸੀਂ ਟੀਪ ਵਲ ਰਹੇ ਹਾਂ?
ਹਾਂਜੀ, ਹਾਂਜੀ, ਹਾਂਜੀ।
ਤੇ ਉਹਨਾਂ ਨੇ ਕਿਹਾ ਨਹੀਂ ਵੀ ਕੁਝ ਵੀ ਇਹਨੂੰ ਤੁਸੀਂ ਪੱਕੇ ਤਰੀਕੇ ਨਾਲ ਕੰਮ ਕਰੋ?
ਹਾਂਜੀ, ਰੋਕੇ ਸੀ ਜੀ।
ਅੱਛਾ ਜੀ।
ਕਹਿੰਦਾ ਮੈਂ ਜੋੜ ਲਾ ਦੂੰ ਫਿਰ ਪੱਕਾ।
ਫੇਰ ਬਾਅਦ ਚਲਾ ਦੂੰਗਾ ਜੀ ਕਹਿੰਦਾ।
ਅੱਛਾ, ਕਹਿੰਦਾ ਵੀ ਇੱਕ ਵਾਰੀ ਟੀਪ ਵਲ ਕੇ ਕੰਮ ਚਲਾ ਲੂੰਗਾ।
ਕੰਮ ਚਲਾ ਲਓ।
ਵੀ ਉਸ ਤੋਂ ਬਾਅਦ ਇਹਦੇ ਤੇ ਪੱਕਾ ਕੰਮ ਕਰਾਂਗੇ।
ਹਾਂਜੀ, ਹਾਂਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਹੋਰ ਤਾਂ ਆਹੀ ਹੈ ਜੀ, ਹੁਣ ਆਪਾਂ ਸੇਵਾ ਕਰ ਰਹੇ ਹਾਂ ਪਿੰਡ ਦੀ, ਤਨਖਾਹ ਆਪਣੀ ਕੋਈ ਨਹੀਂ, ਤਨਖਾਹ ਲੈ ਜਾਂਦੇ ਨੇ, ਆਪਾਂ ਸੇਵਾ ਕਰ ਰਹੇ ਹਾਂ ਜੀ ਬਸ।
ਦੇਖੋ ਜੀ, ਆਹ ਇੱਕ ਇਨਸਾਨ ਨੇ ਜਿਹੜੇ ਨੇ ਪਿੰਡ ਦੇ ਵਸਨੀਕ ਨੇ, ਇਹ ਸਿਰਫ 15 ਸਾਲ ਹੋ ਗਏ ਨੇ ਇਹ ਸੇਵਾ ਕਰ ਰਹੇ ਨੇ। ਜਿਨ੍ਹਾਂ ਦੀ ਡਿਊਟੀਆਂ ਬਣਦੀਆਂ ਨੇ, ਉਹ ਤਾਂ ਇੱਥੇ ਤੱਕ ਬਾਤ ਨਹੀਂ ਲੈਂਦੇ। ਕੋਈ ਕਹਿੰਦਾ ਮੈਂ ਪਟਿਆਲੇ ਬੈਠਾ, ਕੋਈ ਕਹਿੰਦਾ ਮੈਂ ਕਿਤੇ ਬੈਠਾ, ਵੀ ਕੋਈ ਗੱਲ ਨਹੀਂ, ਆਵਾਂਗੇ, ਦੇਖਾਂਗੇ। ਇੰਨੇ ਟਾਈਮ ਤੋਂ ਜੋੜ ਟੁੱਟਾ ਹੋਇਆ, ਬਿਲਡਿੰਗਾਂ ਨੂੰ ਨੁਕਸਾਨ ਪਹੁੰਚ ਗਿਆ, ਇਹਦਾ ਜ਼ਿੰਮੇਵਾਰ ਕੌਣ? ਸਾਡੀਆਂ ਮਾਤਾ ਭੈਣਾਂ ਵੀ ਇੱਥੇ ਨਾਲ ਕੁਝ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਕੋਈ ਗੱਲਬਾਤ ਮਾੜੀ ਜਿਹੀ ਕਰਦੇ ਹਾਂ। ਮਾਤਾ ਜੀ, ਕੀ ਦਿੱਕਤਾਂ ਆ ਰਹੀਆਂ ਨੇ?
ਦਿੱਕਤ ਜੀ ਆਹ ਦੇਖੋ ਜੀ, ਪੈਪ ਸਾਡਾ ਸਾਲ ਵਾਂਗੂ ਹੀ ਹੋ ਗਿਆ। ਇਹ ਪੈਪ ਨਾ ਕੇਰਾਂ ਇੱਕ ਪਹਿਲਾਂ ਟੁੱਟਾ ਸੀ, ਉਦੋਂ ਰਬੜ ਲਪੇਟ ਕੇ ਛੱਡ ਕੇ ਕਹਿੰਦੇ ਅਸੀਂ ਅਗਲੇ ਮਹੀਨੇ ਨਵਾਂ ਪੈਪ ਆ, ਮੁੜ ਕੇ ਕੋਈ ਪਹੁੰਚਿਆ ਨਹੀਂ ਉਰੇ। ਆ ਹੁਣ ਫੇਰ ਉਹੀ ਫੇਰ ਲੀਕ ਹੋ ਰਿਹਾ। ਹੁਣ ਫੇਰ ਆ ਦੇਖ ਲਓ ਤੁਹਾਡੇ ਸਾਹਮਣੇ ਕਿ ਮਕਾਨ ਨੂੰ ਫੇਰ ਤੇੜਾਂ ਆਈਆਂ ਪਈਆਂ। 4 ਦਿਨ ਹੋ ਗਏ ਜੀ ਅਜੇ ਲੀਕ ਹੋਏ ਨੂੰ, ਕੋਈ ਨਹੀਂ ਪਹੁੰਚਿਆ ਉਰੇ।
ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਵੀ ਸਾਡਾ ਹੱਲ ਹੋਵੇ ਨਾ ਇਸ ਕੰਮ ਦਾ, ਪਾਣੀ ਸਾਡਾ ਰੋਕਿਆ ਜਾਵੇ, ਗੰਦਾ ਪਾਣੀ ਜਿਹੜਾ ਆਉਂਦਾ ਉਹ ਵੀ ਰੋਕਿਆ ਜਾਵੇ। ਸਾਫ਼ ਪਾਣੀ ਚਾਹੀਦਾ, ਅਸੀਂ ਪਾਣੀ ਗੰਦਾ ਪੀਂਦੇ ਹਾਂ ਤੇ ਸਾਨੂੰ ਨੁਕਸਾਨ ਪਹੁੰਚਦਾ। ਬਿਲਕੁਲ। ਬਿਮਾਰੀਆਂ ਲੱਗਦੀਆਂ ਨੇ।
ਬਿਮਾਰੀਆਂ ਲੱਗਦੀਆਂ।
ਤੇ ਸਵੇਰੇ ਅਸੀਂ ਸਰਪੰਚ ਵੱਲ ਵੀ ਗਏ, ਬਾਕੀ ਵੀ ਸਾਡਾ ਇਹ ਹੱਲ ਹੋਣਾ ਚਾਹੀਦਾ। ਕਹਿੰਦੇ ਪੈਪ ਨਵਾਂ ਪਾਵਾਂਗੇ, ਮੁੜ ਕੇ ਕੋਈ ਨਹੀਂ ਪਹੁੰਚਿਆ ਉਰੇ।
ਪੈਪ ਕੰਪਨੀ ਦਾ ਹੋਵੇਗਾ ਤੇ ਨਾ ਛੇਤੀ ਟੁੱਟੇਗਾ, ਤੇ ਜਦੋਂ ਕੱਚੇ ਪੱਕੇ ਪਾ ਜਾਂਦੇ ਨੇ, ਫਿਰ ਉਹ ਟੁੱਟਣੇ ਹੀ ਨੇ, ਹੋਰ ਕੀ ਹੋਣਾ। ਗੱਡੀ ਦੀ ਮੇਨ ਗਲੀ ਚੱਲਦੀ ਏ, ਹਰ ਇੱਕ ਚੀਜ਼ ਚੱਲਦੀ ਏ, ਟਰਾਲੀਆਂ, ਟਰੈਕਟਰ ਸਭ ਕੁਝ ਚੱਲਦਾ ਹੈ। ਤੇ ਜੇ ਉਹ ਨਾ ਚੱਲੇਗਾ ਤੇ ਪੈਪ ਚੱਜਦਾ ਨਾ ਹੋਏਗਾ ਤੇ ਟੁੱਟਣਾ ਹੀ ਹੈ ਫਿਰ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਿੰਡ ਵਾਸੀਆਂ ਨਾਲ ਗੱਲ ਕੀਤੀ ਹੈ, ਕਿੰਨੀ ਇੱਕ ਸ਼ਰਮ ਵਾਲੀ ਗੱਲ ਕਹਾਂਗਾ ਮੈਂ ਤਾਂ, ਸ਼ਰਮ ਵਾਲੀ, ਕਿਉਂਕਿ ਪਾਣੀ ਤਾਂ ਉਹ ਵੀ ਪੀਂਦੇ ਹੋਣੇ ਆ ਤੇ ਪਾਣੀ ਹਰ ਕੋਈ ਪੀਂਦਾ ਹੈ। ਇਹ ਇੱਕ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਪਾਣੀ ਤੋਂ ਬਿਨਾਂ ਕੋਈ ਬੰਦਾ 1 ਘੰਟਾ ਵੀ ਨਹੀਂ ਸਾਰ ਸਕਦਾ, ਹਨਾ। ਉੱਥੇ ਇਹਨਾਂ ਨੂੰ ਕਿੰਨੇ ਦਿਨਾਂ ਤੋਂ ਮਜਬੂਰ ਹੋਣਾ ਪੈ ਰਿਹਾ, ਨਾਲ ਬਿਲਡਿੰਗਾਂ ਨੂੰ ਨੁਕਸਾਨ ਪਹੁੰਚਦਾ ਜਾਣਾ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਜ਼ਰੂਰ ਕਰਿਓ। ਆਹ ਦੇਖ ਲਓ ਜੀ, ਅਸੀਂ ਹੁਣ ਇੱਥੇ ਵਾਟਰ ਵਰਕਸ ਦੇ ਵਿੱਚ ਵੀ ਪਹੁੰਚੇ ਹਾਂ। ਦੇਖ ਸਕਦੇ ਹੋ ਤੁਸੀਂ ਵੀ ਵਾਟਰ ਵਰਕਸ ਦੇ ਵਿੱਚ ਕਹਿੰਦੇ ਲੀਕਿੰਗ ਤਾਂ ਥਾਂ ਥਾਂ ਦੀ ਹੋਣ ਡਈ ਹੈ। ਉੱਤੇ ਤੱਕ ਦੇਖੋ ਤੁਸੀਂ ਪੈਪ ਕਿਵੇਂ ਚੋਣ ਡਏ ਆ, ਪਾਣੀ ਕਿੱਦਾਂ ਖਰਾਬ ਕਰਨ ਡਏ ਨੇ, ਹਨਾ। ਵੀ ਜਿਹੜੇ ਇੱਥੇ ਦੇ ਜੇਈ ਸਾਹਿਬ ਹੈਗੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਨਾਲ ਵੀ ਮਾੜੀ ਮੋਟੀ ਗੌਰ ਕਰ ਲਓ। ਚਾਰ ਚੁਫੇਰੇ ਜਿੰਨੇ ਪੈਪ ਹੈਗੇ ਨੇ, ਸਾਰੇ ਉੱਤੋਂ ਲੀਕੇਜ ਹੋਣ ਡਏ ਨੇ ਤੇ ਕਿੰਨਾ ਕਿੰਨਾ ਇਹਨਾਂ ਤੇ ਗੰਦ ਜੰਮਿਆ ਪਿਆ, ਉਹ ਵੀ ਤੁਹਾਡੇ ਸਾਹਮਣੇ ਹੀ ਆ। ਵੀ ਇਹ ਬਿਮਾਰੀਆਂ ਦਾ ਘਰ ਨਹੀਂ ਤੇ ਹੋਰ ਕੀ ਹੋ ਸਕਦਾ। ਵੀਰ ਪ੍ਰਗਟ ਆਪਣੇ ਜਿਹੜਾ ਪਿੰਡ ਦਾ ਹੈਗਾ ਸੇਵਾਦਾਰ ਸਮਝ ਕਹਿ ਸਕਦੇ ਆ ਵੀ ਉਹ ਹੀ ਜਿਹੜੀ ਪਾਣੀ ਦੀ ਸੇਵਾ ਕਰ ਰਿਹਾ ਤੇ ਮੋਟਰ ਚਲਾ ਰਿਹਾ, ਬੰਦ ਕਰ ਰਿਹਾ, ਹਨਾ, ਟਾਈਮ ਟੂ ਟਾਈਮ। ਤੇ ਉਹ ਬੰਦਾ ਇੱਥੇ ਉਹੀ ਸਫਾਈ ਕਰਦਾ ਹੈ ਔਰ ਉਹੀ ਇੱਥੇ ਪਾਣੀ ਛੱਡਦਾ ਆ। ਬਣਦੀ ਜਿਹੜੀ ਨੌਕਰੀ ਆ ਮੇਰੇ ਹਿਸਾਬ ਦੇ ਵਿੱਚ ਪ੍ਰਗਟ ਸਿੰਘ ਨੂੰ ਦਿੱਤੀ ਜਾਣੀ ਚਾਹੀਦੀ, ਜਿਹੜਾ 24 ਘੰਟੇ ਇੱਥੇ ਡਿਊਟੀ ਤੇ ਨਿਭਾ ਰਿਹਾ। ਮੈਨੂੰ ਨਹੀਂ ਲੱਗਦਾ ਵੀ ਜਿਵੇਂ ਇੱਥੋਂ ਦੇ ਵਾਟਰ ਵਰਕਸ ਹੈਗੇ, ਜੇ ਪ੍ਰਗਟ ਸਿੰਘ ਜੀ ਨਾ ਹੋਣ ਤਾਂ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਇਸ ਤੋਂ ਵੀ ਜ਼ਿਆਦਾ ਬੱਤਰ ਹੋਣਗੇ। ਤੁਸੀਂ ਦੇਖ ਸਕਦੇ ਹੋ ਪ੍ਰਗਟ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ। ਮੈਂ ਤਾਂ ਕਹਿੰਦਾ ਵੀ ਜੇ ਕਿਤੇ ਕਿਸੇ ਦੇ ਮਾੜੀ ਮੋਟੀ ਗੱਲ, ਇਹ ਖਬਰ ਕਿਤੇ ਕੋਲ ਜਾਂਦੀ ਹੈ ਨਾ, ਤਾਂ ਜਿਹੜੀ ਬਣਦੀ ਨੌਕਰੀ ਹੈ ਨਾ, ਇਹਨਾਂ ਨੂੰ ਦਿੱਤੀ ਜਾਵੇ, ਕਿਉਂਕਿ 24 ਘੰਟੇ ਸਰਵਿਸ ਇਹ ਇੱਥੇ ਕਰ ਰਹੇ ਨੇ, ਨਾ ਕਿ ਉਹ ਜਿਨ੍ਹਾਂ ਨੂੰ ਇੱਥੇ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਕੀ ਚੱਲ ਰਿਹਾ, ਕਿੱਥੇ ਕੀ ਹੈਗਾ, ਜਾਂ ਕੋਈ ਪਾਈਪ ਟੁੱਟਾ ਹੈ, ਕੋਈ ਕਹਿੰਦਾ ਮੈਂ ਕੱਲ੍ਹ ਨੂੰ ਆਵਾਂਗਾ, ਪਰਸੋਂ ਆਵਾਂਗਾ, ਹਨਾ। ਅਸਲ ਡਿਊਟੀ ਤੇ ਇਹਨਾਂ ਦੀ ਬਣਦੀ ਆ। ਬਾਕੀ ਵੀਡੀਓ ਜ਼ਰੂਰ ਸ਼ੇਅਰ ਕਰਿਓ।
ਮੈਂ 2-4 ਮਿੰਟ ਦੀ।
ਇੱਥੋਂ ਵੀ ਲੀਕ ਹੈ ਪਾਣੀ, ਥਾਂ ਥਾਂ ਲੀਕ ਹੈ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੱਚਮੇਲ ਨਿਊਜ਼ ਤੋਂ ਪੱਤਰਕਾਰ ਨਰਿੰਦਰ ਸਿੰਘ ਵਿਰਕ ਗੱਲ ਕਰ ਰਿਹਾ ਸੀ ਜੀ।
ਹਾਂਜੀ।
ਇੱਕ ਦੁਤਾਲ ਪਿੰਡ ਦਾ ਕੋਈ ਮਸਲਾ ਸੀ ਜੀ, ਉੱਥੇ ਅੱਜ ਅਸੀਂ ਗਏ ਸੀ ਔਰ ਉੱਥੇ ਕੋਈ ਪਾਈਪ ਜਿਹੜਾ ਟੁੱਟਿਆ ਹੋਇਆ, ਉਹਦੇ ਬਾਰੇ ਤੁਹਾਡੇ ਨਾਲ ਕੋਈ ਡਿਸਕਸ ਕਰਨੀ ਸੀ।
ਉਹ ਤਾਂ ਕਰਤਾ ਜੀ ਅੱਜ ਪੱਟ ਕੇ ਸੈੱਟ।
ਸਰ, ਮੈਂ ਅਜੇ ਕੁਝ ਟਾਈਮ ਪਹਿਲਾਂ ਹੀ ਉੱਥੋਂ ਆਇਆ ਔਰ ਉੱਥੇ ਜਾ ਕੇ ਦੇਖ ਕੇ ਆਇਆ ਵੀ ਉਹਦੇ ਉੱਤੇ ਟੀਪ ਬੰਨੀ ਹੋਈ ਸੀ ਔਰ ਪਾਣੀ।
ਉਹ ਤਾਂ ਕੱਢਤਾ ਸਰ, ਕੱਢਤਾ ਜੀ, ਸਾਰਾ ਕੁਝ ਕੱਢਤਾ। ਸਰਪੰਚ ਨੂੰ ਫੋਨ ਕਰ ਲਓ, ਘਰ ਵਾਲਿਆਂ ਨੂੰ ਫੋਨ ਕਰ ਲਓ, ਕੱਢ ਕੇ ਡੀਜਮੈਂਟ ਲਾ ਤੇ ਪੱਕੇ।
ਦੇਖੋ, ਉਸ ਟਾਈਮ ਦੇ ਵਿੱਚ ਤਾਂ ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲਾਏ ਗਏ ਨੇ, ਉਹ ਤਾਂ ਸਰ ਰਿਪੋਰਟ ਤਾਂ ਲਾਣੀ ਪਏਗੀ ਨਾ, ਇਸ ਕਰਕੇ ਤੁਹਾਡਾ ਪੱਖ ਜਿਹੜਾ ਉਹ ਲੈਣਾ ਜ਼ਰੂਰੀ ਸੀ ਵੀ ਕਿਉਂਕਿ ਨਾਲ ਜਿਹੜੇ ਘਰ ਨੇ ਉਹਨਾਂ ਦੇ ਵਿੱਚ ਜਿਹੜੀਆਂ ਤੇੜਾਂ ਮੈਂ ਖੁਦ
ਪਤਾ ਕੀ ਹੈ ਸਰ, ਪਤਾ ਕੀ ਹੈ ਜੀ, ਚਲੋ ਤੁਹਾਡੀ ਗੱਲ ਵੀ ਸਹੀ ਹੈ ਜੀ, ਮੇਰੀ ਵੀ ਸੁਣੋ। ਅੱਜ ਤੋਂ 2 ਸਾਲਾਂ ਪਹਿਲਾਂ ਦਾ ਇਹ ਰੌਲਾ ਪੈ ਰਿਹਾ ਜੀ। ਠੀਕ ਹੈ ਜੀ। ਇਹ ਅਸੀਂ ਨੇ ਪਿਛਲੇ ਸਾਲ ਉਦੋਂ ਹੋਰ ਜੇਈ ਹੁੰਦਾ ਸੀ, ਸਾਨੇ ਸਾਰੀ ਪੱਟ ਪਟਾਈ ਕਰਕੇ ਦੇਖੀ ਆ, ਲਾਈਨ 'ਚ ਕੋਈ ਫਾਲਟ ਨਹੀਂ। ਜੇ ਲਾਈਨ 'ਚ ਫਾਲਟ ਹੋਵੇ ਜੀ, ਸਭ ਤੋਂ ਬੜੀ ਗੱਲ ਇੱਕ ਆ ਜੀ, ਜਿੱਥੇ ਮਰਜ਼ੀ ਪੁੱਛ ਲਓ ਜੀ, ਜੇ ਸੜਕ ਦੇ ਨੀਚੇ ਵੀ ਪਾਈਪ ਲੀਕ ਹੋਵੇ ਨਾ, ਸੜਕ ਪਾੜ ਕੇ ਨਿਕਲ ਆਉਂਦਾ ਜੀ ਪਾਣੀ, ਜਿਹੜਾ ਇਹ ਟੈਂਕੀ ਵਾਲਾ ਹੁੰਦਾ ਜੀ। ਤੇ ਇਹ ਕੋਈ ਇਹਨਾਂ ਦਾ ਸੀਵਰੇਜ ਮੂਹਰੇ ਜਾਂਦਾ ਜਾਂ ਤਾਂ ਸੀਵਰੇਜ ਦਾ ਪਾਣੀ ਰਸ ਕੇ ਮਾੜਾ ਮੋਟਾ ਪੈਂਦਾ ਜੀ, ਜਾਂ ਇਹਨਾਂ ਦੀ ਕੋਈ ਪੁਰਾਣੀ ਲੈਟਰਿੰਗ ਆ ਜਿਹੜੀ ਉਹ ਰਸਦੀ ਆ, ਕਿਉਂਕਿ ਐਸਸੀ ਦੀ ਇੱਕ ਗੱਲ ਗਈ ਹੈ ਜੀ ਅੱਜ ਤੋਂ ਸਾਲ ਪਹਿਲਾਂ।
ਨਹੀਂ ਸਰ, ਜਦੋਂ ਮੈਂ ਪਾਈਪ ਦੇਖ ਕੇ ਆਇਆ ਸੀ ਨਾ, ਜਿਹੜਾ ਪਾਈਪ ਸੀ ਉਹ ਮੇਰੇ ਹੁੰਦਿਆਂ ਹੀ ਉਹਦੇ ਵਿੱਚੋਂ ਪਾਣੀ ਲੀਕ ਹੋ ਰਿਹਾ ਸੀ।
ਉਹ ਸਰ ਮੇਰੀ ਗੱਲ ਸੁਣੋ, ਜਿਹੜੇ ਦੀ ਆਪਾਂ ਨੂੰ ਦਿੱਕਤ ਲੱਗਦੀ ਸੀ, ਉਹ ਅੱਜ ਅਸੀਂ 3 ਵਜੇ ਅਸੀਂ ਨੇ ਟੋਆ ਪੱਟ ਲਿਆ ਸੀ, ਉਹ ਜਦੋਂ ਤੁਸੀਂ ਨੇ ਦੇਖਿਆ ਹੋਣਾ ਟੋਆ ਪਟਾਤਾ ਸੀ। ਉਹ ਜਿਹੜੀ ਸਾਨੂੰ ਉਹ ਲੀਕ ਉਹ ਵੀ ਨਹੀਂ ਸੀ, ਦੇਖੋ ਲੀਕ ਨਹੀਂ ਹੈਗੀ ਸੀ, ਪਰ ਅਸੀਂ ਨੇ ਉਹ ਪੱਕਾ ਜੋੜ ਲਾਤਾ।
ਦੇਖੋ, ਉਹ ਕਹਿੰਦੇ ਵੀ 6 ਮਹੀਨੇ ਪਹਿਲਾਂ ਵੀ ਪਾਈਪ ਇੱਥੋਂ ਟੁੱਟੀ ਸੀ, ਉਸ ਟਾਈਮ ਦੇ ਵਿੱਚ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਤੇ ਪੱਕਾ ਜੋੜ ਲਓ, ਲੇਕਿਨ ਇਹਨਾਂ ਨੇ ਉਸ ਟਾਈਮ ਕਹਿੰਦੇ ਨੇ ਟੀਪ ਵਲ ਦਿੱਤੀ ਔਰ ਉਹੀ ਟੀਪ ਜਿਹੜੀ ਕਰਕੇ ਦੁਬਾਰੇ ਫੇਰ ਇਹ ਦਿੱਕਤ ਜਾਣੀ ਕਿ ਉਹਨਾਂ ਨੂੰ ਸਾਹਮਣਾ ਕਰਨਾ ਪਿਆ।
ਨਹੀਂ ਸਰ, ਇਹ ਤਾਂ ਦੇਖੋ ਹੁਣ ਤਾਂ ਕਹਿ ਦੇਣਾ ਜਿਹੜਾ ਚਾਹੇ ਜੋ ਮਰਜ਼ੀ ਹੈ, ਉਹਨਾਂ ਦਾ ਪਾਣੀ 2 ਦਿਨ ਹੋ ਗਏ ਬੰਦ ਕਰਾ ਰੱਖਿਆ। ਅੱਜ ਪਾਣੀ ਜੇਈ ਸਾਹਿਬ ਨੇ ਛਡਾਇਆ ਜੋੜ ਲਵਾ ਕੇ, ਪਾਣੀ ਚੱਲ ਰਿਹਾ ਸਹੀ, ਕੋਈ ਇਹੋ ਜਿਹੀ ਦਿੱਕਤ ਨਹੀਂ। ਅੱਜ ਤੱਕ ਤਾਂ ਪਿੰਡ 'ਚ ਇਹੋ ਜਿਹੀ ਦਿੱਕਤ ਆਉਣ ਨਹੀਂ ਤੇ ਇੱਕ ਦਿਨ ਪਾਣੀ ਨਹੀਂ ਖੜਨ ਦਿੱਤਾ ਕਦੇ ਜੀ ਉਰੇ। ਹਾਂ, ਇਹ ਗੱਲ ਅਸੀਂ ਵੀ ਮੰਨਦੇ ਹਾਂ ਜੀ ਵੀ ਇਹ ਲਾਈਨ ਪਈ ਹੋਈ ਆ ਪੁਰਾਣੀ, ਬਹੁਤ ਪੁਰਾਣੀ। ਵੀ ਇਹ ਲਾਈਨ ਚਲੋ ਅਸੀਂ ਨੇ ਵੀ ਕਿਹਾ ਸੀ ਉਦੋਂ, ਐਸਸੀ ਸਾਹਿਬ ਨੂੰ ਵੀ ਕਿਹਾ ਸੀ ਵੀ ਇਹ ਲਾਈਨ ਜੀ ਬਦਲੀ ਜਾਵੇ। ਹਾਂ ਜੀ, ਜਿਹੜਾ ਆਪਾਂ ਨੇ ਲਿਖਤੀ ਰੂਪ 'ਚ ਆਪਾਂ ਨੇ ਸਾਰਾ ਕੁਝ ਦਫ਼ਤਰ ਦਿੱਤਾ ਹੋਇਆ ਵੀ ਇਹ ਲਾਈਨ ਬਦਲਵਾਈ ਜਾਵੇ। ਚਲੋ ਜੇ ਊਂ ਤਾਂ ਦੇਖੋ ਲਾਈਨ ਦਾ ਕੋਈ ਫਾਲਟ ਹੈ ਨਹੀਂ ਗਾ, ਜਿੱਥੇ ਤਾਈਂ ਮੈਂ ਵੀ ਕੰਮ ਕਰਦਾ ਜੀ, ਇਹੀ ਕੰਮ ਕਰਦੇ ਹਾਂ ਅਸੀਂ ਵਾਟਰ ਸਪਲਾਈ ਦੀ ਜ਼ਿਆਦੇ ਲਾਈਨਾਂ ਦਾ, ਪਰ ਐਂ ਵੀ ਇਹ ਹੈ ਨਹੀਂ ਗਾ ਫੰਡਾ। ਚਲੋ ਜੇ ਇਹਨਾਂ ਦੇ ਮਨ 'ਚ ਸ਼ੱਕ ਆ, ਜੇ ਇਹਨਾਂ ਦੇ ਸ਼ੱਕ ਆ ਮਨ 'ਚ, ਤਾਂ ਆਪਾਂ ਨੇ ਉਹ ਲਿਖ ਕੇ ਦੇ ਰੱਖਿਆ, ਉਹਦਾ ਟੈਂਡਰ ਵਗੈਰਾ ਸਭ ਕੁਝ ਬਣਾਇਆ ਹੋਇਆ। ਉਹ ਜਦੋਂ ਹੁਣ ਫਿਰ ਇਹ ਮਹਿਕਮਾ ਭੇਜੂਗਾ ਜੀ, ਦੇਖੋ ਉਹਨਾਂ ਦੇ ਹੱਥ ਆ ਇਹ ਸਾਰਾ ਕੁਛ, ਲਾਈਨ ਪਵਾਉਣੀ ਜਾਂ ਕੁਛ ਵੀ ਕਰਨੀ, ਆਪਣੇ ਤਾਂ ਹੈ ਨਹੀਂ ਗਾ।